ਵਿਆਹ ਵਾਲੇ ਦਿਨ ਮੁੰਡਾ ਕੁੜੀ ਕਰਨ ਗਏ ਸੀ ਫੋਟੋਆਂ ਤੇ ਵਿਆਹ ਵਾਲੇ ਦਿਨ ਹੋ ਗਿਆ ਮੁੰਡਾ ਕੁੜੀ ਦੇ ਨਾਲ ਆਹ ਕੰਮ ਤੇ ਕੁੜੀ ਨੂੰ ਗੋਦੀ ਚੱਕ ਕੇ ਚੜਾਇਆ। ਆਓ ਤੁਹਾਨੂੰ ਪਹਿਲਾਂ ਇਸ ਵੀਡੀਓ ਦੀ ਇੱਕ ਅਸਲੀ ਝਲਕ ਦਿਖਾ ਦਈਏ।
ਇਧਰੋਂ ਗੋਦੀ ਤੂੰ ਚੱਕ, ਉਧਰੋਂ ਫੜ ਲਿਓ, ਇਹਨੂੰ ਫੜ ਲਿਓ।
ਫੜ ਲਿਓ ਵੀਰੇ, ਫੜ ਲਿਓ।
ਗੋਦੀ ਚੱਕ, ਗੋਦੀ ਚੱਕ।
ਹੈਰੀ, ਫੜ ਲਓ ਇਧਰੋਂ।
ਦੇਖੋ ਜੀ, ਆਹ ਸ਼ੂਟ ਹੈ, ਆਹ ਸ਼ੂਟ ਹੈ ਵਿਆਹ ਦਾ।
ਦੋਨੇ ਚੱਕ ਲੈ, ਦੋਨੇ ਚੱਕ ਲੈ, ਚੱਕ ਲੈ ਬਈ। ਹਾਂ।
ਹੈਰੀ ਨੇ ਚੱਕ ਲੈਣੀ ਹੈ।
ਕਿੱਥੇ ਲਿਆ ਸੁੱਟ ਦਿਓ। ਨਹੀਂ, ਹੁਣ ਪੰਜ ਸੌ ਇੱਕ ਡਾਲਰ ਲਾਓ। ਆ ਫੜੋ। ਓ ਮਾਈ ਗॉड।
ਵਿਆਹ ਵਾਲੇ ਦਿਨ ਮੁੰਡਾ ਕੁੜੀ ਦੇ ਨਾਲ ਹੋਈ ਜੱਗੋ ਤੇਰਵੀਂ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਹੀ ਲਿਆ ਹੋਵੇਗਾ। ਕੀ ਦੋਸਤੋ, ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਨੂੰ ਇਹੋ ਜਿਹੀਆਂ ਅਪਡੇਟਾਂ ਦਿੰਦੇ ਰਹਾਂਗੇ।